ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਆਲੂਆਂ ਵਾਲੇ ਪਰੌਂਠੇ। ਆਲੂਆਂ ਵਾਲੇ ਪਰੌਂਠੇ ਸਾਰਿਆਂ ਦੇ ਫੇਵਰਟ ਹੁੰਦੇ ਆ ਜੀ। ਇਸ ਬਹੁਤ ਖਾਣੇ 'ਚ ਬਹੁਤ ਸਵਾਦ ਲੱਗਦੇ ਆ। ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਇਹ ਪਰੌਂਠੇ ਅਸੀਂ ਕਿੱਦਾਂ ਬਣਾਏ ਆ, ਬਹੁਤ ਕ੍ਰਿਸਪੀ ਬਣੇ ਆ। ਪਰੌਂਠੇ ਬਣਾਉਣ ਲਈ ਪਹਿਲੇ ਅਸੀਂ ਆਟਾ ਗੁੰਨਾਂਗੇ ਜੀ। ਆਟੇ ਦੇ ਵਿੱਚ ਥੋੜਾ ਜਿਹਾ ਲੂਣ ਪਾਵਾਂਗੇ। ਲੂਣ ਆਟੇ ਦੇ ਵਿੱਚ ਪਾ ਦਈਏ ਜੀ, ਟੇਸਟ ਬਹੁਤ ਵਧੀਆ ਆਉਂਦਾ ਪਰੌਂਠਿਆਂ ਦਾ। ਹੁਣ ਅਸੀਂ ਲੂਣ ਰਲਾ ਦੇਵਾਂਗੇ। ਹੁਣ ਅਸੀਂ ਆਟਾ ਗੁੰਨਾਂਗੇ। ਪਾਣੀ ਅਸੀਂ ਆਟਾ ਗੁੰਨਣ ਨੂੰ ਠੰਡਾ ਹੀ ਲਿਆ ਜੀ, ਨਾਰਮਲ ਪਾਣੀ ਦੇ ਨਾਲ ਹੀ ਗੁੰਨਿਆ। ਇਹ ਗਰਮ ਦੇ ਨਾਲ ਨਹੀਂ ਗੁੰਨਣਾ, ਨਾ ਕੋਸੇ ਨਾਲ ਗੁੰਨਣਾ। ਉੱਦਾਂ ਅਸੀਂ ਆਟਾ ਨਰਮ ਨਰਮ ਰੱਖਾਂਗੇ ਜੀ, ਬਹੁਤਾ ਸਖਤ ਨਹੀਂ ਰੱਖਾਂਗੇ, ਫਿਰ ਪਰੌਂਠੇ ਵਧੀਆ ਬਣਦੇ ਆ ਨਰਮ ਆਟਾ ਹੋਵੇ ਤਾਂ। ਆਟਾ ਸਾਡਾ ਗੁੱਝ ਗਿਆ ਜੀ। ਹੁਣ ਇਹਨੂੰ 15 ਕੁ ਮਿੰਟ ਰੈਸਟ ਦੇਵਾਂਗੇ, ਫਿਰ ਇਹਨੂੰ ਮੁੱਕੀ ਲਾਵਾਂਗੇ, ਫਿਰ ਇਹ ਵਧੀਆ ਹੋ ਜਾਂਦਾ ਮਲਾਈ ਵਾਂਗੂ। ਹੁਣ ਇਹਨੂੰ ਅਸੀਂ ਢੱਕ ਦਵਾਂਗੇ। ਪਰੌਂਠੇ ਬਣਾਉਣ ਲਈ ਜੀ ਅਸੀਂ 3 ਆਲੂ ਲਏ ਆ। ਇਹਨਾਂ ਨੂੰ ਅਸੀਂ ਨਾ ਧੋ ਕੇ ਰੱਖ ਲਿਆ। ਹੁਣ ਇਹਨੂੰ ਮਾਈਕ੍ਰੋਵੇਵ ਵਿੱਚ ਅਸੀਂ ਕਰਾਂਗੇ ਤੇ ਉਹਦੇ ਵਿੱਚ 4 ਮਿੰਟ ਲੱਗਦੇ ਆ ਜੀ। 2 ਮਿੰਟ ਤਾਂ ਇੱਕ ਪਾਸੇ ਨੂੰ ਲੱਗਦੇ ਆ, ਫਿਰ ਪਾਸਾ ਪਲਟਣਾ ਪੈਂਦਾ, ਫਿਰ 2 ਮਿੰਟ ਫੇਰ ਲੱਗਦੇ ਆ। ਆਲੂ ਸਾਡੇ ਹੋ ਗਏ ਜੀ, ਅਸੀਂ ਮਾਈਕਰੋ 'ਚ ਕੀਤੇ ਆ, 4 ਮਿੰਟ ਲੱਗੇ ਆ। ਦੇਖੋ ਕਿੰਨੇ ਵਧੀਆ ਆਲੂ ਹੋ ਗਏ ਆ। ਹੁਣ ਅਸੀਂ ਇਹਨਾਂ ਨੂੰ ਜਰਾ ਕੁ ਕੱਟ ਦੇਵਾਂਗੇ, ਥੋੜੇ ਠੰਡੇ ਹੋ ਲੈਣ ਦੇਵਾਂਗੇ। ਮਾਈਕਰੋ ਦੇ ਵਿੱਚ ਵੀ ਆਲੂ ਬਹੁਤ ਸੋਹਣੇ ਹੋ ਜਾਂਦੇ ਆ ਜੀ। ਹੁਣ ਆਲੂ ਅਸੀਂ ਆ ਪਤੀਲੇ 'ਚ ਪਾਵਾਂਗੇ ਜੀ। ਠੰਡੇ ਹੋ ਗਏ ਹੁਣ ਇਹ। ਇੱਕ ਹਰੀ ਮਿਰਚ ਕੱਟੀ ਹੋਈ ਆ ਜੀ, ਉਹ ਪਾ ਦੇਵਾਂਗੇ ਵਿੱਚ। ਥੋੜਾ ਪਿਆਜ਼ ਕੱਟਿਆ ਆ, ਇਹ ਪਾ ਦੇਵਾਂਗੇ। ਥੋੜਾ ਅਦਰਕ ਕੱਦੂਕਸ ਕੀਤਾ ਹੈ ਜੀ, ਉਹ ਵੀ ਪਾ ਦੇਵਾਂਗੇ।
2 ਚਮਚੀਆਂ ਲੂਣ ਦੀਆਂ ਪਾਵਾਂਗੇ ਜੀ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ। ਧਨੀਆ ਪਾਊਡਰ ਪਾਵਾਂਗੇ ਜੀ 1.5 ਕੁ ਚਮਚੀ। ਗਰਮ ਮਸਾਲਾ ਪਾਵਾਂਗੇ 1.5 ਕੁ ਚਮਚੀ ਪਾ ਲਵਾਂਗੇ ਜੀ ਇਹ ਵੀ। ਥੋੜ੍ਹੀ ਕਾਲੀ ਮਿਰਚ ਪਾ ਲਵਾਂਗੇ ਜੀ ਅੱਧੀ ਕੁ ਚਮਚੀ। ਥੋੜ੍ਹੀ ਜਿਹੀ ਲਾਲ ਮਿਰਚ ਪਾ ਲਵਾਂਗੇ ਜੀ, ਕਸ਼ਮੀਰੀ ਲਾਲ ਮਿਰਚ ਅੱਧੀ ਕੁ ਚਮਚੀ। ਥੋੜ੍ਹੀ ਜਵੈਣ ਪਾ ਦੇਵਾਂਗੇ ਜੀ, ਥੋੜ੍ਹੀ ਇੱਦਾਂ ਇਹਨੂੰ ਕਰਸ਼ ਕਰ ਲਵਾਂਗੇ, ਫਿਰ ਵਿੱਚ ਪਾ ਦੇਵਾਂਗੇ। ਥੋੜ੍ਹੀ ਜਿਹੀ ਆਹ ਮੇਥੀ ਆ ਜੀ ਕਸੂਰੀ, ਇਹ ਵੀ ਪਾਵਾਂਗੇ, ਇਹਨਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਵਿੱਚ ਇਹਦੇ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਆਲੂ ਅਸੀਂ ਰਲਾ ਕੇ ਰੱਖ ਲਏ ਆ ਜੀ। ਹੁਣ ਅਸੀਂ ਆਟੇ ਨੂੰ ਮੁੱਕੀ ਲਾਵਾਂਗੇ। ਇੱਦਾਂ ਆਟੇ ਨੂੰ ਅਸੀਂ ਮੁੱਕੀ ਲਾ ਲਵਾਂਗੇ ਜੀ। ਆਹ ਦੇਖੋ ਕਿੰਨਾ ਸੋਹਣਾ ਮਲਾਈ ਵਰਗਾ ਆਟਾ ਹੋ ਗਿਆ ਸਾਡਾ। ਇਹਨੂੰ 15 ਕੁ ਮਿੰਟ ਪਿਆ ਰਹਿਣ ਦਈਏ ਨਾ ਜੀ ਆਟਾ, ਫਿਰ ਬਹੁਤ ਵਧੀਆ ਹੋ ਜਾਂਦਾ। ਮਾੜਾ ਜਿਹਾ ਤੇਲ ਪਾਇਆ ਜੀ ਅਸੀਂ, ਇਹ ਲਾ ਕੇ ਨਾ ਇਹਨੂੰ ਇਕੱਠਾ ਜਿਹਾ ਕਰ ਲਵਾਂਗੇ ਆਟੇ ਨੂੰ ਸਾਰੇ ਨੂੰ। ਦਰਮਿਆਨਾ ਜਿਹਾ ਪੇੜਾ ਲਵਾਂਗੇ ਜੀ। ਇਹ ਆਮ ਰੋਟੀ ਨਾਲੋਂ ਥੋੜ੍ਹਾ ਜਿਹਾ ਵੱਡਾ ਲੈਣਾ ਪੈਂਦਾ ਪੇੜਾ ਇਹਦਾ। ਇੰਨਾ ਕੁ ਜਿਹਾ ਇਹਨੂੰ ਵੇਲ ਲਵਾਂਗੇ ਜੀ। ਇੱਦਾਂ ਮੋੜ ਲਵਾਂਗੇ ਜੀ ਇਹਨੂੰ ਸਾਰੇ ਨੂੰ। ਇੱਦਾਂ ਇਹਦੀ ਵੇਲਣੀ ਕਰ ਲਵਾਂਗੇ।
ਇੱਦਾਂ ਪਤਲਾ ਕਰ ਦੇਵਾਂਗੇ ਜੀ ਸਾਰੇ ਪਾਸੇ ਨੂੰ ਇਹਨੂੰ। ਮੋਟੇ ਮੋਟੇ ਨਹੀਂ ਚੰਗੇ ਲੱਗਦੇ ਪਰੌਂਠੇ। ਹੁਣ ਅਸੀਂ ਇਹਨੂੰ ਘੀ ਲਾਵਾਂਗੇ ਜੀ। ਘੀ ਅਸੀਂ ਦੇਸੀ ਲਾਵਾਂਗੇ ਤੇ ਅਸੀਂ ਆਪ ਘਰ ਬਣਾਇਆ ਜੀ ਘੀ। ਪਰੌਂਠੇ ਆਲੂਆਂ ਦੇ ਸਾਰਿਆਂ ਨੂੰ ਖਾਣੇ ਚੰਗੇ ਲੱਗਦੇ ਆ ਜੀ, ਬਣਦੇ ਬਹੁਤ ਵਧੀਆ ਆ ਇਹ। ਇਹਨੂੰ ਦਾਣਾ ਕੜਕ ਹੋਣ ਤੱਕ ਰਾੜਾਂਗੇ ਜੀ ਆਪਾਂ। ਪਰੌਂਠੇ ਸਾਡੇ ਬਣ ਕੇ ਤਿਆਰ ਆ ਜੀ। ਪਰੌਂਠੇ ਬਹੁਤ ਵਧੀਆ ਬਣੇ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਪਰੌਂਠੇ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। ਸਾਡਾ ਨਵਾਂ ਨਵਾਂ ਚੈਨਲ ਆ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ।